ਸੋ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਗਏ ਨੇ ਕਿ ਹੁਣ ਉਹ ਚੋਰੀ ਦੀਆਂ ਵਾਰਦਾਤਾਂ ਸਮੇਤ ਕਤਲ ਦੀਆਂ ਵਾਰਦਾਤਾਂ ਨੂੰ ਵੀ ਅੰਜਾਮ ਦੇਣ ਲੱਗ ਪਏ ਨੇ। ਸੋ ਤਾਜ਼ਾ ਮਾਮਲਾ ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡ ਚੂਹੜੀਵਾਲਾ ਧੰਨਾ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਘਰ ਦੇ ਵਿੱਚ ਦਾਖਲ ਹੋਏ ਚੋਰਾਂ ਨੇ ਬਜ਼ੁਰਗ ਔਰਤ ਨੂੰ ਲੁੱਟਣ ਤੋਂ ਬਾਅਦ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਸੋ ਜਦੋਂ ਸੀਸੀਟੀਵੀ ਕੈਮਰੇ ਚੈੱਕ ਕੀਤੇ ਗਏ ਤਾਂ ਦੋ ਚੋਰਾਂ ਨੂੰ ਭੱਜਦੇ ਵੀ ਵੇਖਿਆ ਗਿਆ। ਸੋ ਘਟਨਾ ਦੀ ਸੂਚਨਾ ਤੁਰੰਤ ਖੂਹੀ ਖੇੜਾ ਪੁਲਿਸ ਨੂੰ ਦਿੱਤੀ ਗਈ। ਸੋ ਪੁਲਿਸ ਟੀਮਾਂ ਅਤੇ ਜ਼ਿਲ੍ਹਾ ਪੁਲਿਸ ਅਧਿਕਾਰੀ ਨੇ ਜਿਹੜੇ ਮੌਕੇ ਤੇ ਪਹੁੰਚੇ ਅਤੇ ਘਟਨਾ ਦੀ ਜਾਂਚ ਕਰਕੇ ਦੋਸ਼ੀਆਂ ਦੀ ਭਾਲ ਹੈ ਜਿਹੜੀ ਹੁਣ ਕੀਤੀ ਜਾ ਰਹੀ ਹੈ। ਸੋ ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡ ਚੂੜੀਵਾਲਾ ਧੰਨਾ ਵਿਖੇ ਬੀਤੀ ਰਾਤ ਲਗਭਗ 1 ਵਜੇ ਦੋ ਲੁਟੇਰਿਆਂ ਨੇ ਇੱਕ ਘਰ ਦੇ ਵਿੱਚ ਦਾਖਲ ਹੋ ਕੇ ਹਥਿਆਰਾਂ ਦੀ ਨੋਕ ਉੱਤੇ ਇੱਕ ਬਜ਼ੁਰਗ ਔਰਤ ਨੂੰ ਲੁੱਟ ਲਿਆ ਅਤੇ ਜਦੋਂ ਉਸਨੇ ਰੋਲਾ ਪਾਉਣ ਦੀ ਕੋਸ਼ਿਸ਼ ਕੀਤੀ ਤਾਂ ਲੁਟੇਰਿਆਂ ਨੇ ਉਸ ਨੂੰ ਤੇਜ਼ ਧਾਰ ਹਥਿਆਰਾਂ ਦੇ ਨਾਲ ਉਸਦੇ ਉੱਤੇ ਹਮਲਾ ਕਰਕੇ ਉਸਦੀ ਹੱਤਿਆ ਕਰ ਦਿੱਤੀ ਹੈ। ਸੋ ਸਵੇਰ ਹੁੰਦਿਆਂ ਹੀ ਸੀਨੀਅਰ ਪੁਲਿਸ ਅਧਿਕਾਰੀ ਅਤੇ ਡੋਗ ਸਕੁਐਡ ਟੀਮਾਂ ਨੇ ਜਿਹੜੀਆਂ ਮੌਕੇ ਦੇ ਉੱਤੇ ਪਹੁੰਚ ਗਈਆਂ ਅਤੇ ਕਾਤਲਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਸੋ ਔਰਤ ਦੀ ਲਾਸ਼ ਨੂੰ ਪੋਸਟਮਾਰਟਮ ਦੇ ਲਈ ਸਰਕਾਰੀ ਹਸਪਤਾਲ ਦੇ ਮੁਰਦਾ ਘਾਟ ਦੇ ਵਿੱਚ ਰੱਖਿਆ ਗਿਆ, ਪਰੰਤੂ ਇਸੇ ਦਰਮਿਆਨ ਇੱਕ ਔਰਤ ਨੂੰ ਜਾਨ ਗਵਾਉਣੀ ਪਈ ਹੈ, ਕਿਉਂਕਿ ਉਸਦੇ ਘਰ ਚੋਰੀ ਕਰਨ ਆਏ ਚੋਰਾਂ ਵੱਲੋਂ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਸੋ ਲਗਾਤਾਰ ਚੋਰੀ ਅਤੇ ਲੁੱਟ-ਖੋਹ ਦੀਆਂ ਵਾਰਦਾਤਾਂ ਨੇ ਜਿਹੜੀਆਂ ਵੱਧ ਰਹੀਆਂ ਨੇ। ਸੋ ਇਹ ਵਾਰਦਾਤ ਹੈ ਜਿਹੜੀ ਸਾਹਮਣੇ ਆਈ, ਜਿੱਥੇ ਚੋਰ ਨੇ ਜਿਹੜੇ ਘਰ ਦੇ ਵਿੱਚ ਚੋਰੀ ਕਰਨ ਦੇ ਲਈ ਦਾਖਲ ਹੁੰਦੇ ਨੇ, ਪਰੰਤੂ ਜਦੋਂ ਬਜ਼ੁਰਗ ਵੱਲੋਂ ਰੋਲਾ ਪਾਉਣਾ ਸ਼ੁਰੂ ਕੀਤਾ ਜਾਂਦਾ ਤਾਂ ਉਸ ਨੂੰ ਤੇਜ਼ ਧਾਰ ਹਥਿਆਰਾਂ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਸੋ ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਨਾਲ ਹੀ ਉਹਨਾਂ ਚੋਰਾਂ ਦੀ ਭਾਲ ਦੇ ਵਿੱਚ ਵੀ ਪੁਲਿਸ ਜੁਟ ਗਈ ਹੈ ਜਿਨ੍ਹਾਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਕੀ ਗੱਲ ਕੀ ਹੋਈ ਹੈ ਜੀ? ਕੀ
ਗੱਲ ਤਾਂ ਜੀ ਕੋਈ ਦੱਸਦੇ ਵੀ ਚੋਰ ਆਏ ਸੀਗੇ ਤੇ ਦਾਦੀ ਦੇ ਨਾ ਕੰਨਾਂ ਤੋਂ ਬਾਲੀਆਂ ਤੇ ਨੱਕ ਦਾ ਕੋਕਾ ਨਾ ਕੱਢ ਕੇ ਲੈ ਗਏ, ਨਾਲੇ ਯਾਨੀ ਕਿ ਸੱਟ ਵੱਜੀ ਹੈ ਸਰ 'ਤੇ, ਤੇ ਉਹ ਉਸ ਟਾਈਮ ਉਹਨਾਂ ਦਾ ਦੇਹਾਂਤ ਹੋ ਗਿਆ। ਤੇ ਸਾਨੂੰ ਅਸੀਂ ਗੰਗਾ ਨਗਰ ਰਹਿੰਦੇ ਹਾਂ ਤੇ ਸਾਨੂੰ ਇਹਨਾਂ ਨੇ 2-2:30 ਵਜੇ ਫੋਨ ਕੀਤਾ ਤੇ ਉੱਥੋਂ ਅਸੀਂ ਸਵੇਰੇ ਯਾਨੀ ਕਿ 4, 4, 4:30 ਵਜੇ ਇੱਥੇ ਪਹੁੰਚ ਗਏ ਸੀ।
ਸੀਸੀਟੀਵੀ ਕੈਮਰੇ 'ਚ ਕੁਛ ਆਇਆ ਹੈ?
ਸੀਸੀਟੀਵੀ ਕੈਮਰੇ 'ਚ ਭਾਈ ਇੱਥੇ ਕਹਿੰਦੇ ਹੁੰਦੇ ਆ ਵੀ ਯਾਨੀ ਕਿ ਦੋ ਮੋਟਰਸਾਈਕਲ ਵਾਲੇ ਨਾ, ਇੱਕ ਮੋਟਰਸਾਈਕਲ 'ਤੇ ਦੋ ਬੰਦੇ ਜਾਂਦੇ ਵਿਖਦੇ।
ਠੀਕ ਹੈ। ਕੀ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ?
ਕਾਰਵਾਈ ਜੀ ਸਾਨੂੰ ਇਨਸਾਫ ਮਿਲਿਆ ਜੀ।
ਠੀਕ। ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ ਜੀ ਲਗਭਗ 1.5 ਤੋਲਾ ਸੋਨਾ ਹੋਣਾ।
ਠੀਕ।
ਗੱਲਬਾਤ ਜੀ, ਕੋਈ ਬੰਦੇ ਆਏ ਹੋਏ ਹੋਣੇ ਹੈ। ਅਸੀਂ ਤਾਂ ਸੁੱਤੇ ਪਏ ਸੀ ਉੱਤੇ ਚੁਬਾਰੇ 'ਤੇ ਅਤੇ ਸਾਨੂੰ ਤਾਂ ਬਾਅਦ 'ਚ ਫੋਨ ਆਇਆ।
ਹੂੰ ਹੂੰ
ਮੇਰੇ ਦਿਓਰ ਕੋਲੇ ਸੁੱਤਾ ਸੀ, ਉਹਨੂੰ ਥੋੜ੍ਹੀ ਬਹੁਤ ਆਵਾਜ਼ ਆਈ ਤਾਂ ਉਹ ਬਾਹਰ ਆਇਆ, ਉਦੋਂ ਤੱਕ ਪਹੁੰਚ ਗਏ ਸੀ ਉੱਥੋਂ ਅਤੇ ਸਾਨੂੰ ਫੋਨ ਕੀਤਾ ਉਹਨਾਂ ਨੇ।
ਹੂੰ ਹੂੰ।
ਅਸੀਂ ਥੱਲੇ ਆਏ 1:45 ਵਜੇ, ਤਾਂ ਬਾਅਦ 'ਚ ਇੱਧਰ ਉੱਧਰ ਸਮਾਨ ਵੇਖਿਆ ਅਤੇ ਬਾਅਦ 'ਚ ਦਾਦੀ ਨੂੰ ਸੰਭਾਲਿਆ, ਉਹ ਮੁੱਕ ਚੁੱਕੇ ਸੀ।
ਇਹ ਘਰ ਦੇ ਵਿੱਚ ਇੰਨੇ ਮੈਂਬਰ ਸੀ, ਕਿਸੇ ਨੂੰ ਕੋਈ ਆਵਾਜ਼ ਕਿਸੇ ਤਰ੍ਹਾਂ?
ਨਹੀਂ ਜੀ, ਸਾਨੂੰ ਕੋਈ ਪਤਾ ਨਹੀਂ ਲੱਗਿਆ।
ਤੁਹਾਨੂੰ ਮਾਤਾ ਜੀ ਕਿਸ ਹਾਲਾਤ ਦੇ ਵਿੱਚ ਮਿਲੇ ਸੀ?
ਉਹ ਮੁੱਕ ਚੁੱਕੇ ਸੀ ਅਤੇ ਉਹਨਾਂ ਦੇ ਹੱਥ ਪਿੱਛੇ ਨੂੰ ਸੀ ਅਤੇ ਗੋਡੇ ਖੜ੍ਹੇ ਸੀ ਉਹਨਾਂ ਦੇ ਅਤੇ ਅੱਖਾਂ ਅਤੇ ਮੂੰਹ ਦੋਨੋਂ ਬੰਦ ਸੀਗੇ।
ਹੂੰ ਹੂੰ ਹੂੰ। ਅੱਛਾ, ਅੱਖਾਂ ਤੇ ਮੂੰਹ ਬੰਦ ਕਰ ਰੱਖੀ ਸੀ।
ਹਾਂਜੀ, ਕੰਨਾਂ 'ਚ ਖੂਨ ਆਇਆ ਸੀ, ਮੱਥੇ 'ਤੇ ਸੱਟ ਵੱਜੀ ਸੀ ਮੱਥੇ।
ਕੀ ਕੀ ਮੰਗ ਕਰਦੇ ਹੋ ਜੀ ਤੁਸੀਂ?
ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਅਤੇ ਜੇ ਬੰਦੇ ਉਹ ਲੱਭ ਜਾਣ ਤਾਂ ਅਸੀਂ ਤਾਂ ਉਹਨਾਂ ਨੂੰ ਸਜ਼ਾ ਦਿਲਾਉਣਾ ਚਾਹੁੰਦੇ ਹਾਂ।
ਠੀਕ।
1:30 ਵਜੇ ਸੀ, ਕੋਈ ਅਣਪਛਾਤੇ ਲੋਕ ਆਏ ਸੀ ਜੀ ਅਤੇ ਚੋਰੀ ਕਰਕੇ ਲੈ ਗਏ ਅਤੇ ਦਾਦੀ ਨੂੰ ਪੂਰਾ ਕਰ ਗਏ, ਕੋਈ ਸੱਟ ਸੁੱਟ ਮਾਰੀ ਹੈ।
ਹੂੰ ਹੂੰ। ਇਹ ਕਿੱਦਾਂ? ਅੱਛਾ, ਘਰੇ ਕੌਣ ਕੌਣ ਸੀ ਉਦੋਂ?
ਘਰੇ ਅਸੀਂ ਤਿੰਨ ਭਰਾ ਸੀਗੇ ਅਤੇ ਮੈਂ ਡੈਡੀ ਉੱਧਰ ਮੈਂ ਸਾਡੇ ਪੁਰਾਣੇ ਘਰ ਸੌਂਦੇ ਸੀਗੇ।
ਹੂੰ ਹੂੰ ਹੂੰ। ਅੱਛਾ, ਕਿਵੇਂ ਫਿਰ ਕਿਵੇਂ ਪਤਾ ਲੱਗਿਆ ਤੁਹਾਨੂੰ ਘਟਨਾ ਦਾ, ਕਿਸ ਤਰ੍ਹਾਂ?
ਪਤਾ ਸਾਨੂੰ ਜਦੋਂ ਉਹ ਚਲੇ ਗਏ ਉਸ ਤੋਂ ਬਾਅਦ ਲੱਗਿਆ ਜੀ ਸਾਨੂੰ।
ਅੱਛਾ,
ਕਿੰਨੇ ਕੁ ਵਜੇ ਦੀ ਘਟਨਾ ਹੈ?
1:30 ਵਜੇ ਜੀ।
1:30 ਵਜੇ।
ਕੀ ਲੈ ਕੇ ਕੀ ਗਏ ਆ ਮਾਤਾ ਜੀ ਦੇ ਕੋਲ ਕੀ ਸੀਗਾ?
ਮਾਤਾ ਬਾਲੀਆਂ ਬੂਲੀਆਂ ਸੀ ਦੋਵੇਂ ਲੈ ਗਏ ਅਤੇ ਕੰਚੇ ਸੀਗਾ ਕੋਕਾ ਉਹ ਲੈ ਗਏ।
ਤੇ ਸਿਰ ਤੇ ਕੋਈ ਸੱਟ ਤੇ ਨਿਸ਼ਾਨ ਮਾਰ ਗਏ?
ਹਾਂ, ਇੱਥੇ ਖੂਨ ਲੱਗਿਆ ਸਾਰੇ, ਕੋਈ ਸੱਟ ਮਾਰੀ ਹੈ।
ਪੁਲਿਸ ਮੌਕੇ ਤੇ ਆ ਗਈ ਸੀ?
ਹਾਂ, ਮੌਕੇ ਪੁਲਿਸ ਆ ਗਈ ਜੀ। ਹਾਂ, ਪੁਲਿਸ ਆ ਗਈ।
ਕੀ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ?
ਕਾਰਵਾਈ ਅੱਛਾ ਇਹ ਚਾਹੁੰਦੇ ਹਾਂ ਵੀ ਸਾਨੂੰ ਇਨਸਾਫ ਮਿਲੇ।
ਬੀਤੀ ਰਾਤ 13-14 ਫਰਵਰੀ ਦੀ ਦਰਮਿਆਨੀ ਰਾਤ ਨੂੰ ਪਿੰਡ ਚੂੜੀਵਾਲਾ ਧੰਨਾ ਵਿਖੇ ਖੇਤੀ ਦੇਵੀ ਪਤਨੀ ਖਿਆਲੀ ਰਾਮ, ਉਮਰ ਕਰੀਬ 80-82 ਸਾਲ ਦਾ ਅਣਪਛਾਤੇ ਆਦਮੀਆਂ ਵੱਲੋਂ ਕਤਲ ਕਰ ਦਿੱਤਾ ਗਿਆ। ਉਸ ਟਾਈਮ ਘਰ ਦੇ ਵਿੱਚ ਕਰੀਬ 5 ਮੈਂਬਰ ਜਿਹੜੇ ਹੋਰ ਵੀ ਸੁੱਤੇ ਪਏ ਸੀਗੇ। ਪਰਿਵਾਰ ਵਾਲਿਆਂ ਦੀ ਸਟੇਟਮੈਂਟ ਦੇ ਉੱਤੇ ਮੁਕੱਦਮਾ ਦਰਜ ਰਜਿਸਟਰ ਕਰਕੇ ਵੱਖ-ਵੱਖ ਟੀਮਾਂ ਬਣਾ ਕੇ ਤਫਤੀਸ਼ ਜਾਰੀ ਹੈ।